ਤਿਆਰ ਬਰ ਤਿਆਰ ਹੋ ਕੇ ਹੁਣ ਅਸੀਂ ਜਾ ਰਹੇ ਹਾਂ ਰੈਣ ਸਬਾਈ ਸਮਾਗਮ 'ਤੇ, ਜੋ ਕਿ ਰਕਾਬਗੰਜ ਸਾਹਿਬ ਹੈਗਾ ਆ। ਜਿਨ੍ਹਾਂ ਨੇ ਮੇਰਾ ਪਹਿਲਾ ਵਲੋਗ ਨਹੀਂ ਦੇਖਿਆ, ਜਾ ਕੇ ਜ਼ਰੂਰ ਦੇਖਿਓ। ਥੋੜ੍ਹਾ ਜਿਹਾ ਮੈਂ ਦੱਸ ਦੇਣਾ ਚਾਹੁੰਦੀ ਹਾਂ ਕਿ Delhi ਸਮਾਗਮ ਦੇ ਉੱਤੇ ਅਸੀਂ ਗਏ ਸੀ,
ਜੋ ਕਿ ਦੁਸਹਿਰਾ ਸਮਾਗਮ ਹੁੰਦੇ ਨੇ।
ਤੇ ਉਹਨਾਂ ਦੇ ਰਿਲੇਟਡ ਵਲੋਗ ਚੱਲ ਰਹੇ ਨੇ। ਪਿਛਲਾ ਵਲੋਗ ਜਿਨ੍ਹਾਂ ਨੇ ਨਹੀਂ ਦੇਖਿਆ, ਜਾ ਕੇ ਇੱਕ ਵਾਰੀ ਜ਼ਰੂਰ ਦੇਖਿਓ। ਸਮਾਗਮ ਦੇ ਬਾਹਰ ਹੀ ਸਟੋਲ ਲੱਗੇ ਹੋਏ ਸੀ ਤੇ ਜਾਂਦੇ ਅਸੀਂ ਭੈਣ ਹੋਣਾਂ ਨੂੰ ਮਿਲਣਾ ਸੀ। ਇਸ ਦੇ ਨਾਲ ਹੀ ਉੱਥੇ ਸ਼ਸਤਰ ਅਤੇ ਸਿੱਖ ਇਤਿਹਾਸ ਨਾਲ ਜੁੜੀਆਂ ਅਤੇ ਸਿੱਖ ਧਰਮ ਨਾਲ ਜੁੜੀਆਂ ਬਹੁਤ ਸਾਰੀਆਂ ਚੀਜ਼ਾਂ ਸੀ। ਇੱਕ ਜਿਸ ਪ੍ਰਕਾਰ ਮੇਲਾ ਲੱਗਿਆ ਹੁੰਦਾ ਨਾ, ਇਹ ਇੱਦਾਂ ਸੀ ਗੁਰਮੁਖਾਂ ਦਾ ਮੇਲਾ ਲੱਗਿਆ ਅਤੇ ਹਰ ਇੱਕ ਚੀਜ਼ ਗੁਰਸਿੱਖੀ ਨਾਲ ਰਿਲੇਟਡ ਸੀ। ਬਹੁਤ ਵਧੀਆ ਸੀ ਸਭ ਕੁਛ। ਜਿਹੜੇ ਸਾਡੇ ਛੋਟੇ ਬੱਚੇ ਹੁੰਦੇ ਆ, ਉਹਨਾਂ ਨੇ ਖਿਡੌਣਿਆਂ ਨਾਲ ਤਾਂ ਖੇਡਣਾ ਹੀ ਹੁੰਦਾ ਅਤੇ ਮੈਨੂੰ ਲੱਗਦਾ ਕਿ ਇਹ ਇੱਕ ਬੜਾ ਚੰਗਾ ਤਰੀਕਾ ਆ ਕਿ ਛੋਟੇ ਹੁੰਦੇ ਹੀ ਆਪਣੇ ਬੱਚਿਆਂ ਨੂੰ ਸਿੱਖੀ ਵਾਲੇ ਰਾਹ ਤੋਰਨ ਦਾ। ਉਹਨਾਂ ਨੂੰ ਇਹੋ ਜਿਹੀ ਚੀਜ਼ਾਂ ਵਿਖਾਵਾਂਗੇ, ਜੇ ਛੋਟੇ ਹੁੰਦੇ ਇਹੋ ਜਿਹੀ ਚੀਜ਼ਾਂ ਦੇਖਣਗੇ, ਇਹਨਾਂ ਨਾਲ ਖੇਡਣਗੇ, ਇੱਕ ਅਟੈਚਮੈਂਟ ਹੋ ਜਾਂਦੀ ਆ।
ਓ ਜੋ ਨਾ ਫਰਸ਼।
ਸਤਿ ਸ਼੍ਰੀ ਅਕਾਲ। ਅਕਾਲ ਹੀ ਅਕਾਲ ਹੈ। ਬਹੁਤ ਬਹੁਤ ਸ਼ੁਕਰਾਨੇ ਮਹਾਰਾਜ ਜੀ ਦੇ ਕਿ ਉਹਨਾਂ ਨੇ ਹਾਜ਼ਰੀਆਂ ਭਰਵਾਈਆਂ। ਫਿਰ ਅੱਗੇ ਸਮਾਂ ਸਵੇਰ ਦਾ ਪੰਜ ਵੱਜ ਚੁੱਕੇ ਸੀ ਅਤੇ ਅਸੀਂ ਗੁਰਦੁਆਰਾ ਸੀਸਗੰਜ ਸਾਹਿਬ ਜਾਣਾ ਸੀ ਦਰਸ਼ਨ ਮੇਲੇ ਕਰਨ ਵਾਸਤੇ। ਉਸ ਤੋਂ ਬਾਅਦ 'ਚ ਸਾਡੀ ਟ੍ਰੇਨ ਸੀ, ਇਸ ਕਰਕੇ ਅਸੀਂ ਸਮੇਂ ਤੋਂ ਥੋੜ੍ਹਾ ਜਿਹਾ ਪਹਿਲਾਂ ਨਿਕਲ ਗਏ ਸੀ, ਹਜੇ ਸਮਾਪਤੀ ਨਹੀਂ ਸੀ ਹੋਈ। ਇਹ ਉਹ ਬਾਜ਼ਾਰ ਆ ਜਿੱਥੇ ਕਹਿੰਦੇ ਕਿ ਚੋਰ ਬਾਜ਼ਾਰ ਲੱਗਦਾ ਆ ਅਤੇ ਸਵੇਰ ਦੇ ਟਾਈਮ ਹੀ ਹਜੇ ਪੰਜ ਸਵਾ ਪੰਜ ਦਾ ਸਮਾਂ ਹੋਇਆ ਸੀ ਅਤੇ ਇੱਥੇ ਬਹੁਤ ਜ਼ਿਆਦਾ ਭੀੜ ਸੀ ਜਿਹੜੇ ਆਪਣਾ ਸਮਾਨ ਲੈਣ ਵਾਸਤੇ ਆਏ ਸੀ। ਅਤੇ ਫਿਰ ਅਸੀਂ ਨਿਕਲਦੇ ਹੋਏ Delhi ਦੇ ਵਿੱਚੋਂ ਕੁਛ Delhi ਦੀਆਂ ਬਿਲਡਿੰਗਸ ਵੇਖੀਆਂ ਸੀ। ਸੀਸਗੰਜ ਸਾਹਿਬ ਦਰਸ਼ਨ ਕਰਨ ਤੋਂ ਬਾਅਦ ਵਿੱਚ ਫਿਰ ਅਸੀਂ ਵਾਪਸੀ ਆ ਗਏ ਸੀ ਆਪਣੇ ਕਮਰੇ ਦੇ ਵਿੱਚ, ਤਾਂ ਕਿ ਅਸੀਂ ਇੱਕ ਦੋ ਘੰਟਾ ਥੋੜ੍ਹਾ ਜਿਹਾ ਆਰਾਮ ਕਰ ਸਕੀਏ, ਕਿਉਂਕਿ ਅਸੀਂ ਸੁੱਤੇ ਨਹੀਂ ਸੀ, ਨਾ ਸੌਣ ਕਰਕੇ ਥੋੜ੍ਹਾ ਜਿਹਾ ਤਬੀਅਤ ਫੇਰ ਡਾਊਨ 'ਤੇ ਆਈ ਹੋਈ ਸੀ ਅਤੇ ਡਾਵਾਂਡੋਲ ਹੀ ਰਿਹਾ, ਪਰ ਸ਼ੁਕਰ ਮਹਾਰਾਜ 'ਤੇ ਕਿ ਉਹਨਾਂ ਨੇ ਦਰਸ਼ਨ ਕਰਵਾ ਲਏ। ਹੁਣ ਜੀ ਸਮਾਂ ਆ ਗਿਆ ਸੀ ਆਪਣੇ ਵਤਨਾਂ ਵੱਲ ਨੂੰ ਵਾਪਸੀ ਕਰਨ ਦਾ ਅਤੇ ਭੈਣ ਹੋਣੀ ਆਏ ਸੀ। ਅਸੀਂ ਵਾਪਸ ਖਾਲਸਾ ਕਾਲਜ ਆਏ ਸੀ, ਜਿਹੜਾ ਕਰੋਲ ਬਾਗ ਸੀ, ਜਿੱਥੋਂ ਸਾਰੀ ਸੰਗਤ ਪ੍ਰਸ਼ਾਦਾ ਪਾਣੀ ਤਿਆਰ ਕਰਦੀ ਸੀ ਅਤੇ ਉੱਥੇ ਛਕਦੇ ਸੀ। ਫਿਰ ਅਸੀਂ ਇੱਧਰੋਂ ਆਟੋ ਲੈ ਕੇ ਜਾਣਾ ਸੀ ਸਟੇਸ਼ਨ 'ਤੇ, ਅਤੇ ਬਟ ਇਹ ਕਹਿੰਦੇ ਕਿ ਅਸੀਂ ਚਲੋ ਆਏ ਹੋਏ ਹਾਂ ਅਤੇ ਫਿਰ ਅਸੀਂ ਤੁਹਾਨੂੰ ਸਟੇਸ਼ਨ ਤੱਕ ਛੱਡ ਦਿੰਦੇ, ਨਾਲੇ ਇਹਨਾਂ ਨੇ ਵਲੋਗ ਬਣਾਉਣਾ ਸੀ, ਨਾਲੇ ਇਹਨਾਂ ਦਾ ਵਲੋਗ ਬਣ ਜਾਊਗਾ। Delhi ਆ ਕੇ ਬਹੁਤ ਸਾਰੀਆਂ ਭੈਣਾਂ ਮਿਲੀਆਂ, ਬਹੁਤ ਸਾਰੀ ਸੰਗਤ ਮਿਲੀ ਜਿਨ੍ਹਾਂ ਨੇ ਪ੍ਰੇਮ ਦਿੱਤਾ। ਬਹੁਤ ਸ਼ੁਕਰਾਨੇ ਆ ਸਭ ਸੰਗਤਾਂ 'ਤੇ ਕਿ ਤੁਸੀਂ ਪ੍ਰੇਮ ਕਰਦੇ ਆ ਅਤੇ ਸਾਡੇ ਵਰਗੇ ਬਸ ਤੁਹਾਡੇ ਆਸਰੇ ਕੰਮ ਕਰੀ ਜਾਂਦੇ ਨੇ।
ਤੇ ਆਪਣੇ ਭਾਈਚਾਰੇ ਵਾਲੇ ਆਪਣਾ ਸਾਥ ਨਹੀਂ ਦਿੰਦੇ, ਅਸੀਂ ਕਿਸੇ ਨੂੰ ਕੀ ਕਹਿਣਾ ਆ।
ਹਾਂ ਬਈ, ਜਿਨ੍ਹਾਂ ਨੇ ਪ੍ਰਮੋਸ਼ਨ ਕਰਾਣੀ ਹੁੰਦੀ ਹੈ, ਸਾਡੇ ਕੋਲ ਕੋਈ ਭਾਈਚਾਰਾ ਨਹੀਂ ਹੈਗਾ। ਪ੍ਰਮੋਸ਼ਨ ਕਰਾਣੀ ਹੈ, ਪੈਸਾ ਦੋ, ਫਿਰ ਪ੍ਰਮੋਸ਼ਨ ਕਰਵਾਓ।
ਅਸੀਂ ਵੀ ਰੋਟੀ ਖਾਂਦੇ ਆ ਬਈ,
ਅਸੀਂ ਵੀ ਰੋਟੀ ਖਾਂਦੇ ਹਾਂ, ਆਪਣੀ ਕਮਾਈ ਦੀ ਖਾਂਦੇ ਹਾਂ।
ਅਸੀਂ ਹਵਾ ਤੇ ਨਹੀਂ ਜਿਉਂਦੇ। ਨਹੀਂ, ਮਤਲਬ ਇਹ ਚੀਜ਼ ਦਾ ਮੈਂ ਥੋੜਾ ਜਿਹਾ ਜਵਾਬ ਦੇਣਾ ਚਾਹੂੰਗੀ, ਜਿਹੜੇ ਲੋਕੀ ਕਹਿੰਦੇ ਨਾ ਕਿ ਫ੍ਰੀ ਚ ਪ੍ਰਮੋਸ਼ਨ ਕਰ ਦਿਓ, ਸਾਡੀ ਸਟੋਰੀ ਕਰ ਦਿਓ, ਇਹ ਠੀਕ ਹੈ, ਚਲੋ ਹਨਾ ਇੱਕ ਪ੍ਰੇਮ ਪਿਆਰ ਵਾਲੀ ਗੱਲ ਵੱਖਰੀ ਹੁੰਦੀ। ਕਈ ਵਾਰੀ ਅਸੀਂ ਬੜੀਆਂ ਪ੍ਰਮੋਸ਼ਨਾਂ ਫ੍ਰੀ ਵੀ ਕਰਦੇ ਆ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਹੁਣ ਆਹ ਨਾ ਹੋਵੇ ਬਾਅਦ ਨੂੰ ਮੈਸੇਜ ਕਰਨ ਲੱਗ ਪਓ ਫ੍ਰੀ ਚ ਪ੍ਰਮੋਸ਼ਨ ਕਰ ਦਿਓ। ਮੈਂ ਤਾਂ ਲੋਜਿਕ ਦੀ ਗੱਲ ਦੱਸਣ ਲੱਗੀ ਆ।
ਉਹਨਾਂ ਤੋਂ ਕਲੀਨਿੰਗ
ਤਿੰਨ ਤੋਂ ਚਾਰ ਸਾਲ ਅਸੀਂ ਦਿਨ ਰਾਤ ਇੱਕ ਕਰਕੇ ਮਿਹਨਤ ਕਰਦੇ ਆ। ਇਹ ਸਾਨੂੰ ਪਤਾ ਵਾ ਕਿ ਸਾਨੂੰ ਇੱਕ ਵੀਡੀਓ, ਜੇ ਅਸੀਂ ਡੇਢ ਮਿੰਟ ਦੀ ਵੀ ਵੀਡੀਓ ਐਡਿਟ ਕਰਨੀ ਹੋਵੇ, ਕਿੰਨਾ ਟਾਈਮ ਲੱਗਦਾ, ਇਹ ਸਾਨੂੰ ਪਤਾ ਆ। ਅੱਖਾਂ ਖਰਾਬ ਜਾਂਦੀਆਂ, ਟਾਈਮ ਜਾਂਦਾ, ਬੜਾ ਕੁਝ ਹੁੰਦਾ ਆ। ਤੇ ਬਟ ਅਗਲਾ ਬੰਦਾ ਹੌਲੀ ਜਿਹੀ ਕਹਿ ਦਿੰਦਾ ਨਾ ਜਦੋਂ, ਫਿਰ ਹੁੰਦਾ ਕਿ ਅਸੀਂ ਸੀ ਕਿਸੇ ਨੂੰ ਐਵੇਂ ਪ੍ਰਮੋਟ ਕਰਨ ਲਈ ਵੀ ਥੋੜ੍ਹੀ ਬੈਠੇ ਆ।
ਤੋਂ ਪ੍ਰਮੋਸ਼ਨ ਕਰਾ ਕਰ ਦੇ ਰਹੇ, ਆਪਣੇ ਆਪ ਨੂੰ ਗਰੋ ਕਰਨ ਲਈ ਕਰ ਰਹੇ ਆ ਨਾ, ਤੇ ਜਦ ਉਹ ਗਰੋ ਫ੍ਰੀ ਕਿਉਂ ਕਰਵਾ ਰਹੇ?
ਹਾਂਜੀ, ਅਪ ਬਿਲਕੁਲ ਆਪਣਾ ਉਹਨਾਂ ਦਾ ਹੀ ਫਾਇਦਾ ਹੈਗਾ ਵਾ।
ਉਹਨਾਂ ਨੇ ਵੀ ਤਾਂ ਕਮਾਉਣਾ ਹੀ ਹੈ।
ਅਸੀਂ ਮਤਲਬ ਕਿ ਜੇ ਅਸੀਂ ਇੱਕ ਪ੍ਰਮੋਸ਼ਨ ਦਾ ਜੇ ਘੱਟ ਵੀ ਲੈਂਦੇ ਨਾ, ਮੈਨੂੰ ਇੰਨਾ ਪਤਾ ਅਗਲੇ ਨੂੰ ਤਿਗਣਾ ਚੌਗਣਾ ਹੋ ਕੇ ਮੁੜਦਾ ਆ, ਕਿਉਂਕਿ ਇੰਨੇ ਵਿਊਜ਼ ਆਉਂਦੇ ਆ, ਇੰਨੇ ਲੋਕੀ ਵੇਖਦੇ ਆ।
ਕਮਾਈ ਲਈ ਕਰ ਰਹੇ ਨਾ ਉਹ ਵੀ।
ਅਸੀਂ ਤੇ ਇੱਕ ਵਾਰ ਪੇਮੈਂਟ ਲੈਣੀ ਤੇ ਰੀਲ ਹਮੇਸ਼ਾ ਸਾਰੀ ਉਮਰ ਲਈ ਪਈ ਰਹਿੰਦੀ ਆ।
ਬਈ ਸਿੱਧੀ ਜੀ ਗੱਲ ਸੁਣ ਲਓ, ਇੰਸਟਾਗ੍ਰਾਮ ਕੁਝ ਨਹੀਂ ਦਿੰਦਾ ਸਾਨੂੰ ਕੀ, ਕਿਸੇ ਨੂੰ ਵੀ ਕੁਝ ਨਹੀਂ ਦਿੰਦਾ।
ਹੂੰ
ਉਹਨਾਂ ਨੂੰ ਦਿੰਦਾ ਜਿਹੜੇ ਉਹਨਾਂ ਦੇ ਕਹਿਣ ਤੇ ਉਹਨਾਂ ਦੇ ਵਰਗੀਆਂ ਜੋ ਉਹ ਚਾਹੁੰਦੇ ਨੇ ਉੱਦਾਂ ਦੀ ਵੀਡੀਓ ਪ੍ਰਮੋਟ ਕਰ ਦੇਣ ਉਹਦੇ ਤੇ।
ਹੂੰ ਨਹੀਂ, ਲੋਕੀ ਮਤਲਬ ਏਦਾਂ ਨਾ ਮਸਾਲੇ ਵਾਲੀਆਂ ਚੀਜ਼ਾਂ ਹੋ ਗਈਆਂ ਜਾਂ ਜਿਹੜੀਆਂ ਭੈੜੀਆਂ ਭੱਦੀਆਂ ਜਿਹਨੂੰ ਕਹਿ ਦਿੰਦੇ ਆ ਪੰਜਾਬੀ 'ਚ, ਉਹ ਜ਼ਿਆਦਾ ਵੇਖਣਾ ਪਸੰਦ ਕਰਦੇ ਆ। ਜੇ ਨਾਰਮਲ ਟੋਕ ਹੋਵੇ, ਨਾਰਮਲ ਹਿਸਟੋਰੀਕਲ ਵਲੋਗ ਹੋਵੇ ਨਾ, ਘੱਟ ਵੇਖਦੇ ਆ।
ਹੂੰ ਯਾਰ ਪਤਾ ਕੀ ਹੈ, ਲੋਕੀ ਦੇਖਣਾ ਹੀ ਉਹ ਪਸੰਦ ਕਰਦੇ ਆ, ਇਸ ਲਈ ਪਬਲਿਕ ਪਾਉਂਦੀ ਹੈ।
ਹੂੰ ਬਿਲਕੁਲ।
ਜੇ ਉਹਨਾਂ ਨੂੰ ਵਿਊ ਨਾ ਮਿਲਣ ਨਾ ਤੇ ਉਹ ਚੱਲੇਗਾ ਹੀ ਨਹੀਂ ਉਹ ਸਰਕਲ।
ਇੱਕ ਇੱਕ ਮਿੰਟ ਦੁਬਾਰਾ ਚੈੱਕ ਕਰਿਓ, ਉਹਦੇ 'ਚ ਨੋਟ ਅਵੇਲੇਬਲ ਆ ਰਿਹਾ ਸੀਗਾ ਓਲਡ ਦਿੱਲੀ ਤੋਂ। ਅਵੇਲੇਬਲ ਕਿੱਥੋਂ, ਉਹ ਚੈੱਕ ਕਰੋ ਇੱਕ ਵਾਰੀ, ਇਹ ਨਾ ਕਿ ਘੁੰਮਦੇ ਰਹੋ। ਨਹੀਂ, ਲਾਗੇ ਤੇ ਆਇਆ ਸਬਜ਼ੀ ਮੰਡੀ ਹੈ, ਨੇੜੇ ਹੈ, ਲੇਕਿਨ ਉਹਦੇ ਵਿੱਚ ਜਿਹੜਾ ਕਿ ਨੋਟ ਅਵੇਲੇਬਲ ਦਿਖਾ।
ਮਤਲਬ ਕਿ ਇਹ ਹਲੇ ਟ੍ਰੇਨ ਆਈ ਨਹੀਂ ਨਾ ਹੋਣੀ ਪਲੇਟਫਾਰਮ ਤੇ।
ਅੱਛਾ, ਮਤਲਬ ਹੈ ਪੁਰਾਣੀ ਦਿੱਲੀ ਤੋਂ ਹੀ ਕਨਫਰਮ ਹੈ ਫਿਰ ਕੋਈ ਗੱਲ
ਹਾਂਜੀ ਹਾਂਜੀ ਹਾਂਜੀ, ਕਿਉਂਕਿ ਉਹ ਟ੍ਰੇਨ ਆਈ ਨਹੀਂ ਗੀ ਹਲੇ ਤੇ ਸਾਢੇ ਬਾਰਾਂ ਹੋਏ ਤੇ ਇੱਕ ਵੱਜ ਕੇ ਪੰਤਾਲੀ ਮਿੰਟ ਤੇ ਤੁਰਨੀ ਟ੍ਰੇਨ।
ਨਹੀਂ। ਬਾਅਦ ਦੇ ਵਿੱਚ ਨਾ ਫਿਰ ਇੱਕ ਬਲੋਕ ਹੋਰ ਬਣ ਰਿਹਾ ਹੋਵੇਗਾ ਸੀ ਇਹਨਾਂ ਨਾਲ ਕੇ ਉਹਨਾਂ ਨੇ ਗਲਤ ਸਟੇਸ਼ਨ ਤੇ ਸਾਨੂੰ ਉਤਾਰਤਾ।
ਕਲੋਲ ਹੁੰਦੀ ਹੋਵੇ।
ਨਹੀਂ ਫਿਰ ਤੇਗਵੀਰ ਉੱਥੇ ਜਾ ਕੇ ਕਹੇਗੀ ਗੁਰਪ੍ਰੀਤ ਕੌਰ ਜੀ ਮਿਲੇ ਸਨ ਭੈਣ ਜੀ, ਇਹਨਾਂ ਨੇ ਸਾਨੂੰ ਇਹ ਕੀਤਾ ਉਹ ਕੀਤਾ, ਤੇ ਤੁਸੀਂ ਜੋ ਕੁਝ ਕਹਿਣਾ ਮੇਰੇ ਸਾਹਮਣੇ ਕਹਿ ਲਓ, ਮੈਨੂੰ ਸਾਹਮਣੇ ਬੋਲਣ ਵਾਲਾ ਬੰਦਾ ਜ਼ਿਆਦਾ ਪਸੰਦ ਹੈ।
ਨਹੀਂ, ਤੁਸੀਂ ਮੇਰੀ ਇੰਨੀ ਹੈਲਪ ਕਰਦੇ ਵੇ, ਮੈਂ ਏਦਾਂ ਨਹੀਂ ਕਿਸੇ ਨੂੰ ਕਹਿੰਦੀ ਹੁੰਦੀ।
ਹੈਲਪ ਨਹੀਂ ਹੈ, ਸਾਡਾ ਫਰਜ਼ ਹੈ ਜੀ।
ਜੇ ਮੈਂ ਕਹਿੰਦੀ ਹੁੰਦੀ, ਮੈਂ ਥੋੜਾ ਜਿਹਾ ਮੂੰਹ ਤੇ ਕਹਿ ਦਿੰਦੀ, ਪਰ ਥੋੜਾ ਜਿਹਾ ਤਰੀਕੇ ਨਾਲ ਕਹਿੰਦੀ ਹੁੰਦੀ ਆ।
ਹਾਂ, ਤਰੀਕੇ ਨਾਲ ਕਹਿੰਦੀ ਆ ਮੈਂ।
ਮੈਂ ਮੈਂ ਮਤਲਬ ਮਨ 'ਚ ਨਹੀਂ ਰੱਖਦੀ, ਮਨ 'ਚ ਰੱਖਣ ਨਾਲੋਂ ਤਾਂ, ਕਿਉਂਕਿ ਏਦਾਂ ਨਾ ਵੈਰ ਵਿਰੋਧ ਦੀ ਭਾਵਨਾ, ਨਫ਼ਰਤ ਫੈਲਦੀ ਹੈ ਤੇ ਮੈਨੂੰ ਲੱਗਦਾ ਮਿਸਅੰਡਰਸਟੈਂਡਿੰਗਸ ਜਿਹੜੀਆਂ, ਹੁਣ ਮੈਂ ਵੀਡੀਓ ਵੀ ਪਾਈ ਸੀ ਇੱਕ, ਤੇ ਉਹੀ ਕੋਲ ਬਹਿ ਕੇ ਬੰਦੇ ਨੂੰ ਗੱਲਾਂ ਕਲੀਅਰ ਕਰ ਲੈਣੀਆਂ ਚਾਹੀਦੀਆਂ।
ਹਾਂ
ਵੈਸੇ ਏਦਾਂ ਦੀ ਤਾਂ ਕੋਈ ਗੱਲ ਹੋਣੀ ਨਹੀਂ ਆ।
ਹਾਂ, ਦੇਖੀ ਸੀ ਮੈਂ ਤੇਰੀ ਵੀਡੀਓ,
ਮੈਸੇਜ ਦੇਤਾ ਵੇਲਾ ਮੈਂ ਗੱਲ ਗੱਲ ਦੇ ਵਿੱਚ।
ਜਾ ਕੇ ਵੀਡੀਓ ਵੀ ਚੈੱਕ ਕਰੋ ਇੰਸਟਾ ਤੇ।
हमारा एक ऐसा सॉफ्टवेयर है जो आप।
ਅਸੀਂ ਇੱਕ ਦੂਜੇ ਦੀ ਆਪੇ ਹੀ ਪ੍ਰਮੋਸ਼ਨ ਕਰ ਦੇਣੀ ਹੈ,
ਹੋਰ ਸਾਡੀ ਥੋੜੀ ਕਿਸੇ ਨੇ ਕਰਨੀ, ਸਾਨੂੰ ਆਪ ਕਰਨੀ ਪੈਣੀ।
ਸਾਨੂੰ ਲੋੜ ਵੀ ਨਹੀਂ ਹੈ ਯਾਰ।
ਅਸੀਂ ਨਾਲੇ ਚੰਗੀਆਂ ਚੀਜ਼ਾਂ ਦੀ ਕਰੀਦੀ ਹੁੰਦੀ ਆ।
ਸਾਡੀ ਕੋਈ ਕਰ ਸਕਦਾ ਹੈ? ਸਾਡੀ ਕਿੰਨੇ ਕਰਨੀ ਹੈ ਪ੍ਰਮੋਸ਼ਨ?
ਦਮ ਨਹੀਂ ਹੈਗਾ।
ਅਸੀਂ ਆਪਣੀ ਆਪੇ ਹੀ ਕਰ ਲੈਣੀ ਹੈ।
ਸਾਡੀ ਡੀਮੋਸ਼ਨ ਕਰਨ ਵਾਲਿਆਂ ਦਾ ਜ਼ੋਰ ਲੱਗਿਆ ਪਿਆ ਪੂਰੇ। ਹੁਣ ਮੈਂ
ਮੈਡਮ ਦਾ ਅਕਾਊਂਟ ਇੱਕ ਵਾਰੀ ਡਿੱਗ ਕੇ ਖਤਮ ਹੋ ਕੇ ਦੁਬਾਰਾ ਹੋ ਚੁੱਕਿਆ ਚਾਲੂ। ਹੁਣ ਇਸ ਕਰਕੇ ਥੋੜਾ ਸੋਚ ਸਮਝ ਕੇ ਪਾਣਾ ਪੈਂਦਾ, ਕਿਉਂਕਿ ਲੋਕਾਂ ਨੂੰ ਵਾਇਲੈਂਸ ਜ਼ਿਆਦਾ ਲੱਗਦਾ ਉਹਦੇ ਵਿੱਚ ਸਾਡੀਆਂ ਗੱਲਾਂ 'ਚ।
ਹਮ ਹਲੇ ਕਿ ਵਾਇਲੈਂਸ ਵਾਲੀ ਚੀਜ਼ਾਂ ਤੇ ਆਪਾਂ ਪਾਈ ਦੀਆਂ।
ਜਗ੍ਹਾ ਨਹੀਂ ਲੱਭੀ ਸਾਨੂੰ ਕੰਟੈਂਟ ਬਣਾਉਣ ਵਾਸਤੇ। ਇੱਥੇ ਸਹੀ ਹੈ ਯਾਰ, ਪੇੜ ਲੱਗੇ ਬਹਿ ਕੇ ਬਣਾ।
ਜਿਹੜੇ ਵੇਖਣ ਦੇ ਫਿਰ ਚੰਗੀ ਤਰ੍ਹਾਂ ਹੀ ਵੇਖਣਗੇ।
ਉਹਦੇ ਉਹਨਾਂ ਨੂੰ ਤਾਂ ਭਜਾ ਦਾਂਗੇ ਅਸੀਂ,
ਉਹਨਾਂ ਕਹਿਣਾ ਵਾ ਇਹ ਰਾਜ ਚ ਮੰਨਦੇ ਆਪਣਾ।
ਉਹਨਾਂ ਨੇ ਸ਼੍ਰੀ ਸਾਹਿਬ ਦੇਖ ਕੇ ਭੱਜ ਜਾਣਾ।
ਆਹ ਸ੍ਰੀ ਸਾਹਿਬ ਦੇ ਚੱਕਰ 'ਚ ਉਦਣ ਜਿਹੜੇ ਪ੍ਰਵਾਸੀ ਸਾਡੇ ਨਾਲ ਬੈਠੇ ਹਨ, ਘੂਰ ਘੂਰ ਕੇ ਤੇ ਇੰਜ ਵੇਂਦੇ ਜਿਵੇਂ ਅਸੀਂ ਤੇਗ ਕੱਢ ਕੇ ਉਹਨਾਂ ਦੇ ਮੋਢੇ ਤੇ ਰੱਖੀ ਹੁੰਦੀ ਆ, ਧੌਣ ਤੇ ਰੱਖੀ ਹੁੰਦੀ ਆ।
ਸਾਨੂੰ ਜਗ੍ਹਾ ਨਹੀਂ ਮਿਲ ਰਹੀ, ਅਸੀਂ ਧੁੱਪੇ ਘੁੰਮ ਰਹੇ ਹਾਂ ਸਟੇਸ਼ਨ ਦੇ ਬਾਹਰ ਕੰਟੈਂਟ ਬਣਾ ਕੇ।
ਬਾਏ।
ਆਪਾਂ ਤਾਂ ਹੀ ਤੇਗਵੀਰ ਨੇ ਅੱਜ ਜਾਣਾ। ਇੱਧਰ ਪੈ ਜਾ।
ਉਹ ਵੇਖੋ, ਉਹ ਵੇਖੋ, ਜਗ੍ਹਾ ਲੱਭ ਗਈ ਸਾਨੂੰ। ਵਾਓ, ਛਾਂ ਵੀ ਹੈਗੀ।
ਹਾਂ ਸਹੀ ਹੈ, ਵਧੀਆ।
ਲੈ ਵੜਨਾ ਕਿੱਧਰ ਦੀ ਆਪਾਂ? ਬੈਰੀਅਰ ਪਾਸੇ ਕਰਕੇ।
ਨਹੀਂ ਉਧਰੋਂ ਵੜ ਜਾਂਗੇ।
ਇੱਥੋਂ ਟੱਪ ਆ ਜਾ। ਯਾ ਸ਼ਾਬਾਸ਼, ਮਿਲ ਗਈ ਵਧੀਆ ਜਗ੍ਹਾ।
ਵੇਖਿਆ ਮੇਰੀ ਨਿਗਾਹ ਬਾਜ ਵਰਗੀ। ਵਧੀਆ ਛਾਂ ਵੀ ਹੈਗੀ ਆ, ਹਵਾ ਵੀ ਚੱਲਦੀ ਪਈ। ਇੱਥੇ ਆ ਕੇ ਥੋੜਾ ਅਹਿਸਾਸ ਹੁੰਦਾ ਕਿ Delhi 'ਚ ਹਵਾ ਵੀ ਚੱਲਦੀ ਆ, ਕਿਉਂਕਿ ਸ਼ਾਇਦ ਅਸੀਂ ਛਾਵੇਂ ਪੇੜ ਥੱਲੇ ਖਲੋਤੇ ਨਾ ਤਾਂ ਕਰਕੇ। ਨਹੀਂ ਤੇ ਜਿੱਦਣ ਦੇ ਆਏ ਆ ਅਸੀਂ ਤਰਸ ਗਏ ਹਾਂ ਹਵਾ ਨੂੰ।
ਘਰ ਦੇ ਕਮਰੇ ਦੇ ਅੰਦਰ ਤੇ ਹਵਾ ਉੱਥੇ ਵੀ ਨਹੀਂ ਚੱਲਦੀ ਹੋਏਗੀ ਜਿੱਥੇ ਤੂੰ ਸੁੱਤੀ ਹੋਈ ਸੀ।
ਉੱਥੇ ਨਾ ਮਤਲਬ ਪੱਖਾ ਤੇਜ਼ ਵਾ, ਇਹ ਬੜੇ ਸ਼ੁਕਰ ਆ ਪੱਖਾ ਤੇਜ਼ ਆ, ਸਾਡੇ ਸਵਾਸ ਚੱਲਦੇ ਰਹੇ। ਹੁਣ ਆਪਾਂ ਇੰਨਾ ਕਰਦੇ
ਬੈਡ ਐਕਸਪੀਰੀਅੰਸ ਰਿਹਾ ਹੈ Delhi ਦਾ, ਹਨਾ?
ਥੋੜਾ ਥੋੜਾ, ਪਹਿਲੀ ਵਾਰੀ ਆਈ ਸ਼ਾਇਦ ਤਾਂ ਕਰਕੇ, ਨਾਲੇ ਸਭ ਕੁਝ ਨਵਾਂ ਸੀ।
ਫਸਟ ਟਾਈਮ ਸੀ ਨਾ? ਹਾਂ, ਫਸਟ ਟਾਈਮ।
ਮੈਨੂੰ Delhi ਦਾ ਟੀ ਵੀ ਨਹੀਂ ਪਤਾ ਸੀ। ਇੱਥੇ ਆ ਕੇ ਮੈਂ ਚੰਗਾ ਟੀ ਵੇਖਿਆ, ਇੰਝ ਇੰਝ ਘੁਮਾਇਆ ਮੈਨੂੰ ਮੇਰੀਆਂ ਵੋਮਿਟਿੰਗਸ ਨੇ, ਮੇਰੇ ਬੁਖਾਰ ਨੇ।
ਇੱਥੇ ਆ ਕੇ ਤੂੰ ਡੀ ਦੀ ਜਗ੍ਹਾ ਡੀ ਦੀ ਜਗ੍ਹਾ ਉਹ ਦੇਖ ਲਿਆ ਇੱਥੇ ਆ ਕੇ।
ਡੀ ਦੇ ਥੋੜਾ ਜਿਹਾ ਨੁੱਕਰ ਵਾਲੇ ਹੁੰਦੇ ਨਾ, ਉਹ ਵੀ ਗੋਲ ਹੋ ਗਏ ਆ ਘੁੰਮ ਘੁੰਮ ਕੇ। ਤੇਗ ਦਾ ਮੁੱਠਾ ਚੈੱਕ ਕਰੋ ਕਿੱਡਾ ਵਧੀਆ ਆ ਰਿਹਾ। ਬੜੇ ਜਣੇ ਮੇਰੀ ਤੇਗ ਦੇ ਪਿੱਛੇ ਪਏ ਐ ਨੀ ਮੰਮੀ ਕਾਪੀ ਕਰਾਉਣ ਦੀ ਕੋਸ਼ਿਸ਼ ਕਰਨ ਦੇ। ਤੁਹਾਨੂੰ ਪਤਾ ਓਰੀਜਨਲ ਚੀਜ਼ ਓਰੀਜਨਲ ਰਹਿੰਦੀ ਆ।
ਮੈਂ ਤੇ ਕਰਾਵਾਂਗੀ ਕਾਪੀ।
ਇੱਕ ਨੇ ਕਰਾਈ ਪਰ ਗੱਲਬਾਤ ਨਹੀਂ ਬਣੀ। ਕਿਉਂਕਿ ਹੁਣ ਜਿਨ੍ਹਾਂ ਨੇ ਬਿਜ਼ਨਸ ਕਰਨਾ ਨਾ, ਉਹਨਾਂ ਨੇ ਆਹ ਨਹੀਂ ਵੇਖਣਾ ਕਿਹੜੀ ਚੀਜ਼ ਗੁਰੂ ਵਾਲੀ ਹੈ, ਜਿਹੜੇ ਜਿੱਦਾਂ ਵੀ ਆ। ਹੁਣ ਸਾਡਾ ਸ਼ਿੰਗਾਰ ਤੇ ਆਹੀ ਆ, ਅਸੀਂ ਮੇਕਅਪ ਕਿੱਟ ਦੋ ਦੋ ਤਿੰਨ ਤਿੰਨ ਹਜ਼ਾਰ ਵਾਲੀ ਨਹੀਂ ਲੈ ਸਕਦੇ, ਸ਼ਸਤਰ ਦਸ ਹਜ਼ਾਰ ਦਾ ਰੱਖਣਾ ਮਨਜ਼ੂਰ ਆ।
ਸ਼ਸਤਰ
ਤੇ
ਸਾਡੇ ਇਹੀ ਮੇਕਅਪ ਨੇ, ਇਹੀ ਸ਼ਸਤਰ ਹੈ ਸਾਡੇ, ਇਹੀ ਸਾਡੀ ਸਜਾਵਟ ਹੈ, ਮਹਾਰਾਜ ਦਾ ਦਿੱਤਾ ਹੋਇਆ ਸਰੂਪ।
ਇਸੇ ਪ੍ਰਕਾਰ ਜੀ ਅਸੀਂ ਹੱਸਦੇ ਹਸਾਉਂਦੇ ਪਹੁੰਚ ਗਏ ਸਟੇਸ਼ਨ ਤੱਕ ਅਤੇ ਫਿਰ ਹੁਣ ਸਾਡੇ ਜਾਣ ਦਾ ਸਮਾਂ ਆ ਗਿਆ ਸੀ, ਫਾਈਨਲ ਵਾਲਾ ਸਮਾਂ ਆ ਗਿਆ ਸੀ। ਪਹਿਲਾਂ ਤਾਂ ਚਲੋ ਅਸੀਂ ਉੱਥੋਂ ਚਾਲੇ ਪਾਣੇ ਸੀ ਅਤੇ ਹੁਣ ਅਸੀਂ ਪਾਣੇ Delhi ਤੋਂ ਚਾਲੇ।
ਪ੍ਰਸ਼ਾਦਾ ਛਕ ਲਿਓ ਹੁਣੇ ਜਾ ਕੇ।
ਇਹ ਭੈਣ ਪ੍ਰੇਮ ਵਜੋਂ ਪ੍ਰਸ਼ਾਦਾ ਤਿਆਰ ਕਰਕੇ ਲੈ ਕੇ ਆਏ ਸੀ। ਅਸੀਂ ਵਾਪਸੀ ਜਾਣਾ ਸੀ ਅਤੇ ਸਾਡੇ ਕੋਲ ਛਕਣ ਦਾ ਕੋਈ ਹੈ ਨਹੀਂ ਸੀ ਸਿਸਟਮ, ਅਤੇ ਫਿਰ ਉੱਥੋਂ ਜਿੱਥੋਂ ਅਸੀਂ ਲੰਗਰ ਹਾਲ 'ਚੋਂ ਪ੍ਰਸ਼ਾਦਾ ਲੈਣਾ ਸੀ ਉੱਥੇ ਵੀ ਸਮਾਪਤੀ ਹੋ ਗਈ ਸੀ ਅਤੇ ਚੰਗੇ ਵੇਲੇ ਅਸੀਂ ਇਹਨਾਂ ਨੂੰ ਕਹਿ ਦਿੱਤਾ, ਨਹੀਂ ਤਾਂ ਅਸੀਂ ਸਾਰੇ ਰਸਤੇ ਭੁੱਖੇ ਆਉਣਾ ਸੀ ਅਤੇ ਬਾਹਰੋਂ ਅਸੀਂ ਉਦੋਂ ਨਹੀਂ ਕੁਛ ਛਕ ਸਕਦੇ ਸੀ ਜਿੱਦਾਂ ਦਾ ਹੁੰਦਾ ਆ। ਫਿਰ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਅਤੇ ਮਤਲਬ ਸੱਚੀ ਆਨੰਦ ਆ ਗਿਆ ਸੀ। ਅਸੀਂ ਨਾ ਭੁੱਖੇ ਹੀ ਮਤਲਬ ਸਵੇਰ ਦੇ ਅਤੇ ਰਾਤੀ ਵੀ ਅਸੀਂ ਪ੍ਰਸ਼ਾਦਾ ਨਹੀਂ ਛਕਿਆ ਸੀ ਅਤੇ ਜਦੋਂ ਅਸੀਂ ਪ੍ਰਸ਼ਾਦਾ ਛਕਿਆ ਨਾ, ਮਤਲਬ ਬਸ ਜਿਵੇਂ ਜਾਨ 'ਚ ਜਾਨ ਪੈ ਗਈ ਹੁੰਦੀ। ਉੱਤੋਂ ਮੇਰੀ ਫੇਵਰੇਟ ਸਬਜ਼ੀ ਪਨੀਰ ਦੀ ਭੁਰਜੀ, ਆਹਾ। ਹੁਣ ਵਾਪਸੀ ਘਰ ਆ ਚੁੱਕੇ ਹੋਏ ਹਾਂ ਅਤੇ ਮੈਂ ਇਸ ਵਾਰੀ ਵਲੋਗ ਜ਼ਿਆਦਾ ਵਿਸਥਾਰ ਦੇ ਵਿੱਚ ਨਹੀਂ ਬਣਾ ਸਕੀ। ਪਹਿਲੀ ਵਾਰੀ Delhi ਜਾਣ ਕਰਕੇ ਥੋੜ੍ਹੇ ਜਿਹੇ ਉਤਾਰ ਚੜ੍ਹਾਅ ਆਏ ਨੇ।
ਮਹਾਰਾਜ ਕਿਰਪਾ ਕਰਨ, ਦੁਬਾਰਾ ਜਾਵਾਂਗੇ, ਫਿਰ ਸਾਰੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਲੈ ਕੇ ਆਵਾਂਗੇ, ਸਾਂਝੇ ਕਰਾਂਗੇ ਤੁਹਾਡੇ ਨਾਲ। ਅਤੇ ਉਮੀਦ ਕਰਦੀ ਹਾਂ ਕਿ ਆਨੰਦ ਤਾਂ ਤੁਹਾਨੂੰ ਆਇਆ ਹੋਵੇਗਾ ਵਲੋਗ ਦੇਖ ਕੇ। ਚਲੋ ਸਾਡੇ ਵਰਗੇ ਤਾਂ ਛੱਡੋ, ਅਸੀਂ ਸਾਰੇ ਇੱਕ ਸਾਈਡ 'ਤੇ ਆ, ਬਟ ਜਿਹੜਾ ਉਹ ਕੀਰਤਨ ਦਾ ਆਨੰਦ ਆ ਨਾ, ਇੱਕ ਔਰਾ ਜਿਹਨੂੰ ਕਹਿ ਦਿੰਦੇ ਆ, ਐਵੇਂ ਲੱਗਦਾ ਉਹ ਇੱਕ ਦੇਸ਼, ਇੱਕ ਮਤਲਬ ਪੂਰਾ ਉਹ ਸਰਕਲ ਜਿਹੜਾ ਨਾ, ਇੱਕ ਹਿੱਸਾ ਕਹਿ ਦਿੰਦੇ ਆ, ਉਹ ਇੱਕ ਅਲੱਗ ਹਿੱਸਾ ਆ ਜਾਂਦਾ ਆ। ਅਸੀਂ ਚਲੋ ਸਮਾਗਮ ਅਟੈਂਡ ਕਰੀਦਾ, ਹਰ ਇੱਕ ਸਮਾਗਮ ਦਾ ਆਪਣਾ ਪ੍ਰਤਾਪ ਆ। ਸਾਰੀਆਂ ਉੱਥੇ ਅਲੱਗ ਅਲੱਗ ਪ੍ਰਕਾਰ ਦੀਆਂ ਰੂਹਾਂ ਆਉਂਦੀਆਂ ਨੇ। ਜਦੋਂ ਸੰਗਤ ਦੇ ਨਾਲ ਮਿਲਾਪ ਹੁੰਦਾ ਨਾ, ਮਹਾਰਾਜ ਆਪ ਕਹਿੰਦੇ ਨੇ, ਆਪੇ ਸੰਗਤ ਸਦ ਬਹਾਲੈ, ਆਪੇ ਵਿਦਾ ਕਰਾਵੈ। ਆਪ ਹੀ ਉਹਨਾਂ ਨੇ ਕਿਰਪਾ ਕੀਤੀ ਅਤੇ ਅਸੀਂ ਇਸ ਵਾਰੀ ਗਏ ਆ, ਨਹੀਂ ਤੇ ਮੈਂ ਦੋ ਤਿੰਨ ਸਾਲ ਤੋਂ ਕੋਸ਼ਿਸ਼ ਕਰਦੀ ਪਈ ਜਾਣ ਦੀ, ਬਟ ਉਹਨਾਂ ਦੇ ਹੁਕਮ ਦੇ ਅੱਗੇ ਕੁਛ ਨਹੀਂ ਆ। ਕੁਛ ਨਿੱਜੀ ਕਾਰਨਾਂ ਕਰਕੇ ਅਸੀਂ ਨਹੀਂ ਜਾ ਸਕੀਦਾ। ਹੁਣ ਵੀ ਮੰਮਾ ਦੀ ਤਬੀਅਤ ਖਰਾਬ ਹੋ ਗਈ ਸੀ ਵਾਪਸੀ ਦੇ ਵਿੱਚ। ਬਹੁਤ ਘੱਟ ਕਲਿੱਪਸ ਲਈਆਂ ਮੈਂ ਸਾਰੇ ਵਲੋਗਸ ਦੇ ਵਿੱਚ, ਉਹ ਵੀ ਚਲੋ ਭੈਣ ਆਈ ਸੀ, ਉਹਨਾਂ ਕਰਕੇ ਥੋੜ੍ਹਾ ਬੋਲ ਬੋਲ ਲਏ ਆ ਅਤੇ ਥੋੜ੍ਹਾ ਜਿਹਾ ਵਲੋਗ ਬਣ ਗਿਆ ਆ। ਇੱਧਰੋਂ ਉੱਧਰੋਂ ਬਸ ਇਕੱਠੇ ਕਰਕੇ ਜਿੰਨਾ ਕੁ ਹੋ ਸਕਿਆ ਕਰ ਲਿਆ। ਬਾਕੀ ਮਿਲਦੇ ਰਵਾਂਗੇ ਹੋਰ ਨਵੇਂ ਨਵੇਂ ਵਲੋਗਸ ਦੇ ਨਾਲ। ਅਤੇ ਜਿੱਦਾਂ ਮਤਲਬ ਇੱਥੇ ਸੰਗਤ ਨੇ ਬਹੁਤ ਪ੍ਰੇਮ ਬਖਸ਼ਿਆ। ਅਸੀਂ ਇੰਨੇ ਨੀਚ ਆ ਨਾ, ਮਤਲਬ ਅਸੀਂ ਇੰਨੇ ਲਾਇਕ ਨਹੀਂ, ਬਟ ਜਿਹੜੇ ਤੁਸੀਂ ਸੰਗਤਾਂ ਪ੍ਰੇਮ ਕਰਦੀਆਂ ਹੋ ਨਾ, ਮੇਰੇ ਕੋਲ ਸ਼ਬਦ ਮੁੱਕ ਜਾਂਦੇ ਹੁੰਦੇ ਆ ਕੁਛ ਕਹਿਣ ਲੱਗਿਆਂ ਹੀ। ਬਹੁਤ ਬਹੁਤ ਸ਼ੁਕਰਗੁਜ਼ਾਰ ਆ ਤੁਹਾਡੇ ਵੀ ਅਤੇ ਮਹਾਰਾਜ ਦੇ ਵੀ ਕਿ ਉਹਨਾਂ ਨੇ ਤੁਹਾਡੇ ਵਿੱਚ ਵਿਚਰਨ ਦਾ ਮੌਕਾ ਦਿੱਤਾ। ਮਿਲਦੇ ਰਵਾਂਗੇ ਅੱਗੇ ਜੀ। ਧਿਆਨ ਰੱਖਿਓ, ਖੁਸ਼ ਰਿਹਾ ਕਰੋ, ਆਨੰਦ 'ਚ ਰਿਹਾ ਕਰੋ, ਗੁੱਸੇ ਗਿਲੇ ਛੱਡ ਦਿਆ ਕਰੋ, ਚੜ੍ਹਦੀ ਕਲਾ 'ਚ ਰਿਹਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।